ਏਕਤਾ ਕਰਕੇ ਹੀ ਮੈਂ ਹੁਣ ਉੱਥੇ ਅਕਾਲ ਤਖਤ ਸਾਹਿਬ ਤੇ ਗਿਆ ਵੀ ਹਾਂ, ਤੇ ਉਹਦਾ ਰੀਜਨ ਏਕਤਾ ਹੀ ਹੈ। ਨਹੀਂ ਤਾਂ ਹੁਣ ਜੇ ਮੈਂ ਉੱਥੇ ਅੜ ਕੇ ਖੜ੍ਹ ਜਾਂਦਾ ਵੀ ਮੈਨੂੰ ਮੇਰੇ ਬੋਲਾਂ ਦੀ ਸਜ਼ਾ ਦੇ ਰਹੇ ਹੋ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੂੰ ਵੀ ਸਜ਼ਾ ਦਿਓ। ਮੈਂ ਇੱਥੇ ਅੜ ਕੇ ਨਹੀਂ ਖੜ੍ਹਿਆ, ਮੈਂ ਆਪਣੀ ਅੜੀ ਇਸ ਕਰਕੇ ਛੱਡੀ ਵੀ ਚਲੋ ਕੋਈ ਗੱਲ ਨਹੀਂ, ਅਸੀਂ ਆਪਣੀ ਝੋਲੀ 'ਚ ਪਵਾਉਂਦੇ ਹਾਂ। ਸੋ ਅਸੀਂ ਤਾਂ ਝੁਕੇ ਹੀ ਹਾਂ। ਤੇ ਮੇਰਾ ਮੰਨਣਾ ਇਹ ਹੈ ਕਿ ਏਕਤਾ ਹੋ ਸਕਦੀ ਹੈ ਜਦੋਂ ਅਸੀਂ ਸਾਰੇ ਗੁਰੂ ਸਾਹਿਬ ਨੂੰ ਵੱਡਾ ਕਰਕੇ ਜਾਣੀਏ। ਸਤਿਗੁਰਾਂ ਦਾ ਪਿਆਰ ਸਾਡੇ ਲਈ ਵੱਡਾ ਹੈ ਤੇ ਅਸੀਂ ਆਪਣੀ ਈਗੋ ਨੂੰ ਛੱਡੀਏ। ਈਗੋ ਛੱਡਾਂਗੇ ਤਾਂ ਏਕਤਾ ਹੋ ਸਕਦੀ ਹੈ। ਜਿੰਨਾ ਚਿਰ ਆਪਣੀ ਈਗੋ ਰੱਖਾਂਗੇ, ਹੰਕਾਰ ਰੱਖਾਂਗੇ, ਸਾਡੇ ਹੰਕਾਰ ਟਕਰਾਉਂਦੇ ਰਹਿਣਗੇ ਤੇ ਕਦੇ ਏਕਤਾ ਨਹੀਂ ਹੋ ਸਕਦੀ। ਏਕਤਾ ਵਾਸਤੇ ਸਾਨੂੰ ਗੁਰੂ ਸਾਹਿਬ ਨੂੰ ਵੱਡੇ ਮੁੱਖ ਰੱਖੀਏ, ਉਹਨਾਂ ਕੰਨੀ ਦੇਖੀਏ, ਫਿਰ ਅਸੀਂ ਸਾਰੇ ਇੱਕ ਹੋ ਕੇ ਚੱਲੀਏ। ਔਰ ਅੱਜ ਜੇ ਨਾ ਇੱਕ ਹੋਵਾਂਗੇ ਤੇ ਆਉਣ ਵਾਲਾ ਸਮਾਂ ਪੰਜਾਬ ਲਈ ਬੜਾ ਘਾਤਕ ਹੋਊਗਾ। ਨਸ਼ਿਆਂ ਦਾ ਤਾਂ ਬੋਲਬਾਲਾ ਹੈ ਹੀ ਹੈ, ਹੁਣ ਤਾਂ ਧਰਮ ਪਰਿਵਰਤਨ ਦੀ ਵੀ ਲਹਿਰ ਚੱਲ ਰਹੀ ਹੈ। ਧਰਮ ਕੋਈ ਮਾੜਾ ਨਹੀਂ, ਸਾਡਾ ਕੋਈ ਈਸਾਈਆਂ ਨਾਲ ਵਿਰੋਧ ਨਹੀਂ ਹੈ, ਨਾ ਹੀ ਅਸੀਂ ਕਿਸੇ ਦੇ ਪ੍ਰੋਗਰਾਮ ਰੋਕਣ ਜਾਣਾ, ਨਾ ਰੌਲਾ ਪਾਉਣਾ ਹੈ। ਉਹ ਆਪਣੇ ਤਰੀਕੇ ਨਾਲ ਕਰਦੇ ਆ, ਪਰ ਅਸੀਂ ਆਪਣੀ ਲਕੀਰ ਵੱਡੀ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਅਸੀਂ ਆਪਣੇ ਗੁਰੂ ਸਾਹਿਬ ਦੀ ਸਿਫਤ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੂੰ ਨਾ ਭੰਡ ਕੇ ਆਪਣੇ ਗੁਰੂ ਸਾਹਿਬ ਦੀ ਵਡਿਆਈ ਜ਼ਿਆਦਾ ਕਰਾਂਗੇ, ਤਾਂ ਜੋ ਆਪਣੇ ਆਪ ਹੀ ਪਤਾ ਲੱਗੇ ਵੀ ਸਾਡੇ ਗੁਰੂ ਸਾਹਿਬ ਦਾ ਇਤਿਹਾਸ ਕੀ ਹੈ, ਗੁਰੂ ਸਾਹਿਬ ਦੀਆਂ ਕੁਰਬਾਨੀਆਂ ਕੀ ਨੇ। ਔਰ ਇਹ ਤਾਂ ਹਰ ਸਿੱਖ ਬੱਚਾ ਬੱਚਾ ਜਾਣਦਾ ਹੈ।